ਭਾਈ ਜੀ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਪ੍ਰਸ਼ਾਸਨ ਵਾਲੇ ਆ ਜਿੰਨੇ ਵੀ ਮੇਰੇ ਵੀਰ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਿਰਫ 10 ਕਫੋਟੀ 10 ਕਫੋਟ ਦੀ ਮਿਆਜ ਤੇ ਦੂਜਾ ਰਹਿ ਗਿਆ ਬੇਨਤੀ ਆ ਵੀ ਸਾਰੇ ਪਹੁੰਚੋ ਪਾਣੀ ਬੜੀ ਰਫਤਾਰ ਚ ਪਾਣੀ ਨੂੰ ਆ ਦੇਖੋ ਭਾਈ ਜੀ ਹੁਣ ਆਲੀ ਕਲੋਨੀ ਨੂੰ ਬਹੁਤ ਖਤਰਾ ਜੀ ਬਹੁਤ ਜ਼ਿਆਦਾ ਖਤਰੇ ਦੀ ਮਿਆਜ ਤੇ ਕੰਮ ਚੱਲਦਾ ਪਿਆ ਜੀ ਆਕੇ ਦੇਖੋ ਸਾਰੇ ਕਿਰਪਾ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਵੱਧ ਤੋਂ ਵੱਧ ਸੰਯੋਗ ਕਰੋ ਆਕੇ ਜਿੰਨਾ ਵੀ ਹੁੰਦਾ ਸਿਰਫ 10 ਫੁੱਟ ਬੰਨ੍ਹ ਦੂਰ ਰਹਿ ਗਿਆ ਜਿੱਥੋਂ 10 ਫੁੱਟ ਸਿਰਫ 10 ਫੁੱਟ ਅਸੀਂ ਅੱਜ ਤੱਕ ਸਾਰੇ ਅਫਸਰਾਂ ਨੂੰ ਜਿੰਨਾ ਵੀ ਆਪਣਾ ਜਿੰਨੇ ਵੀ ਸਾਰੇ ਅਫਸਰਾਂ ਸਾਹਿਬ ਆ ਰਹੇ ਅਸੀਂ ਅੱਜ ਤੱਕ ਕਿਸੇ ਨੂੰ ਮਾਰਾ ਨਹੀਂ ਕਿਹਾ ਹੈਗਾ ਅਸੀਂ ਕਹਿੰਦੇ ਹਾਂ ਚਲੋ ਠੀਕ ਆ ਜੀ ਠੀਕ ਆ ਅੱਜ ਬਹੁਤ ਜਿਆਦਾ ਹੈ ਜੀ ਸਾਡਾ ਨੁਕਸਾਨ ਅੱਜ ਸਾਰਿਆਂ ਦੀ ਲੋੜ ਆ ਮੇਰਾ ਵੀਰ ਵੱਧ ਤੋਂ ਸਾਡੀ ਜ਼ਮੀਨਾਂ ਦਾ ਸਾਨੂੰ ਦੁੱਖ ਨਹੀਂ ਗਿਆ ਸਾਡੇ ਜ਼ਮੀਨਾਂ ਦਾ ਸਾਨੂੰ ਕੋਈ ਦੁੱਖ ਨਹੀਂ ਚਲ ਗਿਆ ਚਲ ਗਿਆ ਓ ਸਾਡਾ ਬੰਨ ਟੁੱਟ ਗਿਆ ਨਾ ਸਾਡਾ ਸਾਰੀ ਦੁਨੀਆ ਮਰ ਗਈ ਲੁਧਿਆਣਾ ਨਗਰ ਹਟ ਜੂਆ ਜੀ ਸਾਰਾ ਲੁਧਿਆਣਾ ਹਟ ਜੂਆ ਜੀ ਸਾਰੀ ਦੁਨੀਆ ਹੀ ਹਟ ਜੂ ਖੰਡ ਜਮੀਨਾਂ ਦਾ ਇੱਕ ਕੁਛ ਨਹੀਂ ਹੈਗਾ ਜਮੀਨ ਸਾਰਾ ਏਰੀਆ ਹੀ ਹਾਸਤਾ ਗ੍ਰਸਤ ਹੋਊਗਾ ਜੀ ਸਾਨੂੰ ਪੈਸਾ ਨਹੀਂ ਆਉਣਾ ਜੀ ਗੱਲ ਬਹੁਤ ਕਾ ਲੋ ਵੀ ਆਪਣੇ ਹੀ ਕਿਹੜਾ ਬੰਦਾ ਵੱਡ ਗਿਆ ਕਿਹੜਾ ਚਾਰ